ਪਹਿਲਾਂ ਤਾਂ ਭਗਵਾਨ Valmiki ਮਹਾਰਾਜ ਦੇ ਪ੍ਰਗਟ ਦਿਵਸ ਦੀ ਸਮੂਹ ਭਾਰਤ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਮੈਂ। ਇਹ ਜੋ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ, ਜੋ ਵੀ ਇਕੱਤੀਵੀਂ ਵਿਸ਼ਾਲ ਸ਼ੋਭਾ ਯਾਤਰਾ ਜੋ ਕਿ ਦਰੇਸੀ ਮੈਦਾਨ ਤੋਂ ਕੱਢੀ ਜਾ ਰਹੀ ਹੈ, ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦਰੇਸੀ ਤੋਂ ਸ਼ੁਰੂ ਹੋ ਕੇ ਸਬਜ਼ੀ ਮੰਡੀ, ਸਬਜ਼ੀ ਮੰਡੀ ਤੋਂ ਸ਼ੁਰੂ ਹੋ ਕੇ ਹੋ ਕੇ ਉਸ ਤੋਂ ਘੰਟਾ ਘਰ, ਘੰਟਾ ਘਰ ਬਾਅਦ ਚੌੜਾ ਬਾਜ਼ਾਰ, ਚੌੜਾ ਬਾਜ਼ਾਰ ਤੋਂ ਜਾ ਕੇ ਘਾਟੀ ਮਹੱਲੇ ਸਮਾਪਤ ਹੋਊਗੀ। ਇਹ ਸ਼ੋਭਾ ਯਾਤਰਾ 'ਚ ਕੋਈ ਵੀ ਬੰਦਾ ਨਸ਼ਾ ਜਾਂ ਕੋਈ ਵੀ ਹੁੱਲੜਬਾਜ਼ੀ ਨਹੀਂ ਕਰੂਗਾ। ਮੈਂ ਇਹਨਾਂ ਸਾਰਿਆਂ ਨੂੰ ਕਹਿੰਦਾ ਹੈ ਧੰਨਵਾਦ, ਜੈ ਵਾਲਮੀਕੀ ਜੀ।
ਕੋਵਿਡ ਉੱਨੀ ਨੂੰ ਲੈ ਕੇ ਕੀ ਕੀਤੇ ਜਾ ਰਹੇ ਪ੍ਰਬੰਧ?
ਜੋ ਸਰਕਾਰ ਨੇ ਸਾਨੂੰ ਗਾਈਡਲਾਈਨਸ ਦਿੱਤੀ ਹੈ, ਇਸੇ ਗਾਈਡਲਾਈਨਸ ਦਾ ਪੂਰਾ ਪਾਲਣ ਕਰਾਂਗੇ। ਇਸੇ ਸਭ ਦੀ ਡਿਊਟੀ ਲਗਾਤੀ ਹੈ। ਕੋਈ ਵੀ ਕੋਈ ਵੀ ਬੰਦਾ ਜਾਂ ਕੋਈ ਚੀਫ ਗੈਸਟ ਆਉਂਦਾ ਵੈ, ਅਸੀਂ ਬਾਹਰ ਹੀ ਉਹਨੂੰ ਮਾਸਕ ਪਾਵਾਂਗੇ ਜਾਂ ਸੈਨੀਟਾਈਜ਼ ਕਰਾਂਗੇ। ਇਸ ਜੋ ਸਰਕਾਰ ਨੇ ਸਾਨੂੰ ਗਾਈਡਲਾਈਨਸ ਦਿੱਤੀ ਹੈ, ਉਹਦੇ ਆਧਾਰ 'ਤੇ ਅਸੀਂ ਸ਼ੋਭਾ ਯਾਤਰਾ ਕੱਢ ਰਹੇ ਜੀ।
ਅਜ਼ਰ ਅਮਰ ਤਰਕਾਲਦਰਸ਼ੀ ਭਗਵਾਨ Valmiki ਮਹਾਰਾਜ ਜੀ ਦੇ ਸ਼ੋਭਾ ਯਾਤਰਾ ਸੰਬੰਧੀ ਜੋ ਅੱਜ ਪ੍ਰੈਸ ਕਾਨਫਰੰਸ ਕੀਤੀ ਸੀ, ਔਰ ਅਸੀਂ ਇਹ ਗੱਲ ਤੋਂ ਬੜੇ ਪ੍ਰਭਾਵਿਤ ਹਾਂ ਕਿ ਪਰਮਪਿਤਾ ਪਰਮਾਤਮਾ ਭਗਵਾਨ Valmiki ਮਹਾਰਾਜ ਜੀ ਦੀ ਸਾਡੇ ਤੇ ਅਪਾਰ ਕਿਰਪਾ ਹੋਈ ਹੈ ਕਿ ਐਡੇ ਐਡੇ ਮਹਾਮਾਰੀ ਦੇ ਵਿੱਚ ਵੀ ਸਾਨੂੰ ਸ਼ੋਭਾ ਯਾਤਰਾ ਕੱਢਣ ਦਾ ਸੁਭਾਗਿਆ ਮੇਲਾ ਪ੍ਰਾਪਤ ਹੋਇਆ। ਪਰ ਅਸੀਂ ਸਾਰੇ ਹੀ ਆਪਣੇ ਦੇਸ਼ ਵਾਸੀਆਂ ਦੇ ਵਿੱਚ ਲੱਖ ਲੱਖ ਵਧਾਈ ਦਿੰਦੇ ਹਾਂ। ਜਿਹੜੀ ਤੀਹ ਤਰੀਕ ਨੂੰ ਇਕੱਤੀ ਸ਼ੋਭਾ ਯਾਤਰਾ ਹੋ ਰਹੀ ਹੈ, ਉਹਦੀ ਵੱਧ ਚੜ੍ਹ ਕੇ ਹਿੱਸਾ ਲੈਣ। ਜੈ ਵਾਲਮੀਕੀ।
ਲੁਧਿਆਣਾ ਤੋਂ ਵਿਪਨ ਅਰੋੜਾ ਦੀ ਰਿਪੋਰਟ, S M Z News.